ਹੈ ਬਾਈ। ਤੇ ਅੱਗੇ ਖੜੀ ਬਾਈ?
ਇਹ ਵੀ ਨਵਾਬ ਦੀ ਆ ਜੀ।
ਅੱਛਾ, ਇਹ ਵੀ ਨਵਾਬ ਦੀ ਆ ਗਈ, ਠੀਕ ਹੈ।
ਇਹ ਪ੍ਰਕਾਸ਼ ਮੱਝ ਦੀ ਪਿਛਲੇ ਸੂਏ ਦੀ ਆ ਜੀ।
ਓਕੇ, ਲੈ ਬਈ ਇਹਦੀ ਝੋਲੀ ਵੇਖ ਲਓ। ਇਹ ਬਾਈ ਸੁਰਿੰਦਰ ਸਾਸਨੀਵਾਲ ਦਾ ਜਿਹੜਾ ਨਵਾਬ ਝੋਟਾ ਨੇ ਐਚ ਐਸ ਬੀ ਦਾ ਸਾਰਿਆਂ ਨਾਲੋਂ ਵੱਧ ਡਿਮਾਂਡ ਵਾਲਾ ਝੋਟਾ।
ਹਾਂ, ਇਹ ਆਪਾਂ ਨੰਬਰਦਾਰ ਕੋਲੋਂ ਸੀਮਨ ਲਿਆ ਸੀ ਜੀ ਇਹ, ਜਦੋਂ ਨੰਬਰਦਾਰ ਕੋਲੇ ਝੋਟਾ ਸੀਗਾ।
ਓਕੇ, ਉਦੋਂ ਦੀਆਂ ਆਏ। ਓਕੇ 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 ਪੁੱਠਾ ਪੱਠਾ ਬੜਾ ਸ਼ਾਨਦਾਰ ਆਇਆ ਬਾਈ।
ਹਾਂ ਹਾਂ, ਬਿਲਕੁਲ ਐ ਖੜੇ ਪੁੱਠੇ ਦੀ ਆ ਜੀ।
ਬਿਲਕੁਲ। ਕਿੰਨੀ ਉਮਰ ਹੈ ਬਾਈ ਇਹਦੀ?
ਇਹ ਹੋ ਗਈ ਆ ਜੀ ਸਤਾਰਾਂ ਅਠਾਰਾਂ ਮਹੀਨਿਆਂ ਦੀ।
ਠੀਕ ਹੈ ਜੀ, ਠੀਕ ਹੈ। ਬਹੁਤ ਸੋਹਣੀਆਂ ਝੋਟੀਆਂ ਬਾਈ ਹੋਰੀ ਪਾ ਰਹੇ ਆ। ਤੇ ਆਹ ਬਾਈ?
ਇਹ ਖਾਨ ਦੀ ਆ ਜੀ।
ਇਹ ਖਾਨ ਏ ਬੀ ਸੀ ਦਾ।
ਹਾਂਜੀ, ਸਿੰਗ ਇਹਦਾ ਇੱਕ ਟੁੱਟ ਗਿਆ।
ਅੱਛਾ, ਦੋਵੇਂ ਭੈਣਾਂ ਹੀ ਆ ਗਈਆਂ, ਇਹਨਾਂ ਦੀ ਦਾਦੀ ਇੱਕ ਹੀ ਆ ਗਈ।
ਹੈਂ ਹਾਂ ਹਾਂ।
ਦੋਵੇਂ ਭੈਣਾਂ ਹੈ। ਠੀਕ ਹੈ। ਹਾਂ, ਐ ਨੂੰ ਹੱਕੋ ਇਹਨੂੰ।
ਇਹ ਆਪਣੀ ਲਾਡਲੇ ਵਾਲੀ ਚੋਂ ਪਿਛਲੇ ਸੂਏ ਪਹਿਲੇ ਸੂਏ ਦੀ ਆ।
ਠੀਕ ਹੈ ਬਾਈ। ਅੱਛਾ, ਇਹ ਲਾਡਲੇ ਵਾਲੀ ਬਲੱਡ ਲਾਈਨ ਦੀ ਹੈ।
ਹਾਂ, ਉਹ ਉਹਦੇ ਵਿੱਚੋਂ ਆਈ ਆ। ਇਹ ਚ ਗੋਪੀ ਵੰਨ ਵੀ ਆ ਗਿਆ, ਲਾਡਲਾ ਵੀ ਆ ਗਿਆ ਤੇ ਸਰਸਵਤੀ ਖਾਨ ਵੀ ਆ ਗਿਆ।
ਹਾਂ ਹਾਂ, ਓਕੇ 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 ਬਲੱਡ ਲਾਈਨ ਵਾਵਾ ਮੈਚ ਹੋ ਮੈਚ।
ਹਾਂ,
ਠੀਕ ਹੈ ਬਾਈ। ਇਹਦੀ ਉਮਰ ਬਾਈ?
ਇਹ ਵੀ ਸਤਾਰਾਂ ਅਠਾਰਾਂ ਮਹੀਨਿਆਂ ਦੀ ਆ।
ਸੇਮ ਹੀ ਹੈ।
ਇਹ ਇੱਕ ਇੱਕ ਹੀਟ ਕੱਢ ਗਈਆਂ ਪਰ ਹਲੇ ਕਰਵਾਈਆਂ ਨਹੀਂ।
ਅੱਛਾ,
ਉਹ ਹੁਣ ਇਸ ਕਰਕੇ ਨਹੀਂ ਕਰਵਾਈਆਂ ਵੀ ਜਿੱਦਾਂ ਹੋਰ ਮਹੀਨਿਆਂ ਨੂੰ ਕਰਾਵਾਂਗੇ ਤੇ ਉਹ ਉਹ ਜਿਹੜੇ ਹੁਣ ਮੇਲੇ ਹੋਣੇ ਉਹਦੇ ਅਗਲੇ ਆਉਂਦੇ ਮੇਲਿਆਂ 'ਚ ਸੂ ਸਕਦੀਆਂ, ਤੇ ਇਸ ਕਰਕੇ ਰਿਜ਼ਲਟ ਦਿਖਾਉਣ ਕਰਕੇ ਆਪਾਂ ਲੇਟ ਕਰਦੇ ਪਏ ਹਾਂ।
ਠੀਕ ਹੈ, ਓਕੇ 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 okay, ਠੀਕ ਹੈ। ਬਾਈ ਹੋਰੀ ਜ਼ਿਆਦਾ ਰਿਜ਼ਲਟ ਤੇ ਜ਼ਿਆਦਾ ਧਿਆਨ ਦਿੰਦੇ ਆ।
ਹਾਂਜੀ।
ਸਹੀ ਹੈ। ਸੋ ਬਾਈ ਇੱਥੇ।